ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਆ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ। ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਆ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ। ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਆ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ। ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਆ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ।
ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ।
ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ। ਬੀਤੀ ਰਾਤ ਇੱਕ ਇੱਕ ਦੋ ਤੇ ਕਾਲ ਰਿਸੀਵ ਹੋਈ ਸੀ ਕਿ ਸੰਧੂ ਕਲੋਨੀ ਥਾਣਾ ਛੇਹਰਟਾ ਦੇ ਏਰੀਏ ਵਿੱਚ ਵਿਆਹ ਦੇ ਫੰਕਸ਼ਨ ਵਿੱਚ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਐਸਐਚਓ ਛੇਹਰਟਾ ਅਤੇ ਮੈਂ ਮੌਕਾ ਤੇ ਪਹੁੰਚੇ। ਜਿਸ ਘਰ ਵਿੱਚ ਫਾਇਰਿੰਗ ਹੋਈ, ਉਹਨੂੰ ਟਰੇਸ ਕੀਤਾ ਅਤੇ ਜਿਸ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ, ਉਹ ਵੀ ਬਰਾਮਦ ਕਰ ਲਿਆ ਵਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜੇਕਰ ਕੋਈ ਵੀ ਵਿਅਕਤੀ ਖੁਸ਼ੀ ਦੇ ਕਿਸੇ ਪ੍ਰੋਗਰਾਮ ਵਿੱਚ ਜਾਂ ਵੈਸੇ ਹਵਾਈ ਫਾਇਰ ਕਰਦਾ ਪਬਲਿਕ ਪਲੇਸ ਤੇ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕਰਾਇਆ ਜਾਏਗਾ। ਇਸ ਕੇਸ ਵਿੱਚ ਹੀ ਲਾਇਸੈਂਸ ਕੈਂਸਲ ਕਰਾਉਣ ਲਈ ਐਪਲੀਕੇਸ਼ਨ ਮੂਵ ਕਰ ਦਿੱਤੀ ਹੈ ਤੇ ਜਲਦੀ ਇਸ ਕੇਸ 'ਚ ਦੋਸ਼ੀ ਦਾ ਲਾਇਸੈਂਸ ਕੈਂਸਲ ਕਰਾਇਆ ਜਾਵੇਗਾ ਤੇ ਅੱਗੋਂ ਤੋਂ ਹੋਰ ਵੀ ਜਿਹੜੇ ਇਹੋ ਵਿਅਕਤੀ ਨੇ ਜਾਂ ਖੁਸ਼ੀ ਵਿੱਚ ਜਾਂ ਕਿਤੇ ਵੀ ਬਿਨਾਂ ਮਤਲਬ ਜਿਹੜਾ ਵਾ ਪਬਲਿਕ ਪਲੇਸ ਤੇ ਫਾਇਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਲਾਇਸੈਂਸੀ ਵੈਪਨ ਜਿਹੜਾ ਜਮ੍ਹਾਂ ਕਰਕੇ ਉਸਦੇ ਲਾਇਸੈਂਸ ਕੈਂਸਲ ਕਰਵਾਇਆ ਜਾਵੇਗਾ।